ਦਰਬਾਰ ਸਾਹਿਬ ਦੇ ਬਾਰੇ ਵੀ ਬਹੁਤ ਗੱਲਾਂ ਫੈਲਾਈਆਂ ਜਾਂਦੀਆਂ ਸੀ ਵੀ ਉੱਥੇ ਅਸਲਾ ਪਿਆ, ਉੱਥੇ ਉੱਥੇ ਅਜੇ ਵੀ ਬੰਦੇ ਆ, ਉੱਥੇ ਅਜੇ ਵੀ ਗਲਤ ਹੋ ਰਿਹਾ।
ਗਲਤ ਨੈਰੇਟਿਵ ਸਿਰਜਿਆ ਵਾ ਸੀ ਉੱਥੇ ਲੈ ਕੇ। ਜੀ।
ਔਰ ਮੈਂ ਇੱਦਾਂ ਹੀ ਦਫ਼ਤਰ ਬੈਠਾ ਸੀ ਆਪਣੇ, ਅਤੇ ਮੈਨੂੰ ਬ੍ਰਿਟਿਸ਼ ਐਮਬੈਸੀ ਤੋਂ ਇੱਕ ਚਿੱਠੀ ਆਈ।
ਜੀ।
ਉਹ ਚਿੱਠੀ ਆਈ ਜਿਹਦੇ 'ਚ ਲਿਖਿਆ ਸੀ ਵੀ ਕੁਈਨ ਨੇ ਵਿਜ਼ਿਟ ਕਰਨਾ ਇੰਡੀਆ ਅਤੇ ਉਹਦੀ ਇੱਛਾ ਹੈ ਵੀ ਦਰਬਾਰ ਸਾਹਿਬ ਆਵੇ।
ਓਕੇ। ਜੀ।
ਅਤੇ ਮੈਂ ਦੇਖੀ, ਦੇਖ ਕੇ ਉਸੇ ਵੇਲੇ ਅਸੀਂ ਜਵਾਬ ਦੇ ਦਿੱਤਾ ਵੀ ਕੋਈ ਨਹੀਂ, ਜੇ ਉਹਨੇ ਆਉਣਾ ਚਾਹੁੰਦੀ ਆ, ਸਾਨੂੰ ਤੁਸੀਂ ਉਹਦਾ ਪ੍ਰੋਗਰਾਮ ਭੇਜੋ, ਅਸੀਂ ਸਾਰਾ ਕੁਛ ਅਰੇਂਜ ਕਰਦੇ ਹਾਂ।
ਜੀ। ਜੀ। ਜੀ।
ਅਤੇ ਮੈਂ ਟੌਹੜਾ ਸਾਹਿਬ ਨੂੰ ਦੱਸ ਦਿੱਤਾ, ਮੈਂ ਕਿਹਾ ਜੀ ਆਹ ਗੱਲ ਇੱਦਾਂ ਇੱਦਾਂ ਹੋਈ ਆ, ਕੁਈਨ ਆਉਣਾ ਚਾਹੁੰਦੀ ਹੈ ਅਤੇ ਅਸੀਂ ਇਹਨੂੰ ਇੱਦਾਂ ਇੱਦਾਂ ਕਰ ਲਿਆ।
ਟੌਹੜਾ ਸਾਹਿਬ ਦਾ ਇਸ ਦੇ ਉੱਤੇ ਰਿਐਕਸ਼ਨ ਕੀ ਸੀ ਜੀ?
ਟੌਹੜਾ ਸਾਹਿਬ ਖੁਸ਼ ਸੀਗੇ।
ਖੁਸ਼ ਸੀ।
ਹਾਂਜੀ, ਉਹ ਖੁਸ਼ ਸੀ।
ਜੀ।
ਪਰ ਹੋਇਆ ਕਿ ਕੁਛ ਬੰਦਿਆਂ ਨੂੰ ਨਾ ਇੱਦਾਂ ਲੱਗਦਾ ਸੀ ਵੀ ਜਿਵੇਂ ਮੇਰੀ ਉਮਰ ਵੀ ਉਸ ਵੇਲੇ ਥੋੜ੍ਹੀ ਸੀ, ਵੀ ਇਹ ਸਾਰਿਆਂ ਤੋਂ ਮੂਹਰੇ ਨਿਕਲਣ ਨੂੰ ਫਿਰਦਾ, ਇਹਦੀਆਂ ਤੜਾਵਾਂ ਕੱਸੀਏ।
ਯੰਗ ਸੀ।
ਗੁਜਰਾਲ ਸਾਹਿਬ ਪ੍ਰਧਾਨ ਮੰਤਰੀ ਸੀ ਅਤੇ ਉਹਨਾਂ ਨੇ ਗੁਜਰਾਲ ਸਾਹਿਬ ਤੋਂ ਇੱਕ ਬਿਆਨ ਦਵਾਤਾ ਪ੍ਰਧਾਨ ਮੰਤਰੀ ਤੋਂ ਵੀ ਜੇ ਕੁਈਨ ਨੇ ਦਰਬਾਰ ਸਾਹਿਬ ਜਾਣਾ ਤਾਂ ਪਹਿਲਾਂ ਜਲ੍ਹਿਆਂ ਵਾਲੇ ਬਾਗ ਦੀ ਮਾਫੀ ਮੰਗ ਕੇ ਜਾਵੇ।
ਜੀ। ਅੱਛਾ ਜੀ। ਅੱਛਾ।
ਇਸੇ ਹੀ ਟੋਨ ਦੇ ਉੱਤੇ ਬਾਦਲ ਸਾਹਿਬ ਦਾ ਬਿਆਨ ਆ ਗਿਆ, ਮੁੱਖ ਮੰਤਰੀ ਸਾਹਿਬ ਦਾ।
ਨਹੀਂ, ਸਿੱਖਾਂ ਦੇ ਸਭ ਤੋਂ ਵੱਡੇ ਅਸਥਾਨ 'ਤੇ ਇੰਗਲੈਂਡ ਦੀ ਕੁਈਨ ਆਉਣੀ ਚਾਹੁੰਦੀ ਹੈ ਤੇ ਅਸੀਂ ਉਹਨੂੰ ਰੋਕਣ ਵਾਸਤੇ ਹੱਥ ਕੰਡੇ ਅਪਣਾ ਰਹੇ ਹਾਂ।
ਹਾਂਜੀ, ਚਲੋ ਉਹਨਾਂ ਦੀ ਗੱਲ, ਰੌਲਾ ਤਾਂ ਮੇਰੇ ਨਾਲ ਹੋਊਗਾ ਕਿਸੇ ਦਾ, ਪਰ ਉਹਨਾਂ ਨੇ ਇਹ ਬਿਆਨ ਦੇ ਦਿੱਤਾ ਜਿਹੜਾ ਬੜਾ ਮੰਦਭਾਗਾ ਸੀ।
ਜੀ।
ਮੈਂ ਟੌਹੜਾ ਸਾਹਿਬ ਨੂੰ ਮਿਲਿਆ ਅਤੇ ਮੈਂ ਸੁਭਾਅ ਤੋਂ ਮੇਰਾ ਪਹਿਲਾਂ ਹੀ ਇੱਦਾਂ ਦਾ ਹੀ ਸੀ।
ਜੀ।
ਮੈਂ ਕਿਹਾ ਜੀ ਵੀ ਜੇ ਇਹਨਾਂ ਨੇ ਇੱਦਾਂ ਕਰਨਾ, ਮੈਂ ਤਾਂ ਸਵੇਰੇ ਪ੍ਰੈਸ ਕਾਨਫਰੰਸ ਕਰਨੀ ਹੈ, ਜ਼ਿਆਦਾ ਗੱਲ ਹੋਈ ਮੈਂ ਛੱਡ ਦਿੰਦਾ।
ਜੀ। ਹੂੰ।
ਉਹ ਮੈਨੂੰ ਕਹਿੰਦੇ ਛੱਡਣ ਛਡਾਉਣ ਵਾਲੀ ਗੱਲ ਨਹੀਂ, ਤੂੰ ਅੱਗੇ ਚੱਲ, ਅੱਗੇ ਵਧ, ਮੈਂ ਤੇਰੇ ਨਾਲ ਹਾਂ, ਪਰ ਥੋੜ੍ਹਾ ਜਿਹਾ ਖਿਆਲ ਰੱਖੀ, ਰੁਤਬਿਆਂ ਦਾ ਖਿਆਲ ਰੱਖੀ।
ਹੂੰ।
ਮੈਂ ਕਿਹਾ ਜੀ ਠੀਕ ਹੈ। ਮੈਂ ਸਵੇਰੇ ਪ੍ਰੈਸ ਕਾਨਫਰੰਸ ਸੱਦ ਲਈ।
ਜੀ।
ਮੈਂ ਦੋਨਾਂ ਦੇ ਬਿਆਨ ਕੋਟ ਕਰਕੇ ਪ੍ਰੈਸ ਨੂੰ ਇਹ ਗੱਲ ਕਹਿ ਦਿੱਤੀ ਬਈ ਜਲ੍ਹਿਆਂ ਵਾਲੇ ਬਾਗ ਦਾ ਜਿਹੜਾ ਸਾਕਾ ਹੋਇਆ ਉਹ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਸੀ, ਉਹਦੇ 'ਚ ਹਰਿਮੰਦਰ ਸਾਹਿਬ ਦਾ ਕੋਈ ਰੌਲਾ ਨਹੀਂ ਸੀ।
ਜੀ। ਜੀ। ਜੀ।
ਅਤੇ ਉਸ ਲੜਾਈ ਦੇ ਵਿੱਚ ਹਿੰਦੂ ਵੀ ਮਰਿਆ, ਸਿੱਖ ਵੀ ਮਰਿਆ, ਮੁਸਲਮਾਨ ਵੀ ਮਰਿਆ, ਈਸਾਈ ਵੀ ਮਰੇ, ਸਾਰੇ ਮਰੇ।
ਜੀ। ਜੀ।
ਅਤੇ ਕਿਉਂਕਿ ਉਹ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਸੀ, ਇਸ ਲਈ ਪ੍ਰਧਾਨ ਮੰਤਰੀ ਸਾਹਿਬ ਅਤੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਬਿਆਨ ਦਰੁਸਤ ਕਰਨਾ ਚਾਹੀਦਾ ਬਈ ਜੇ ਕੁਈਨ ਜਲ੍ਹਿਆਂ ਵਾਲੇ ਬਾਗ ਦੀ ਮਾਫੀ ਮੰਗੇ ਬਿਨਾਂ ਹਿੰਦੁਸਤਾਨ 'ਚ ਵੜਦੀ ਹੈ ਅਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹੂੰ। ਜੀ।
ਦਰਬਾਰ ਸਾਹਿਬ ਦੀ ਗੱਲ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ।
ਬਿਲਕੁਲ ਜੀ।
ਕਹਿੰਦੇ ਜੇ ਨਾ ਕਹਿਣ, ਪ੍ਰੈਸ ਵਾਲੇ ਕਈ ਸੱਜਣ ਕਹਿੰਦੇ, ਫਿਰ ਮੈਂ ਕਿਹਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਲ ਕਰੂੰਗਾ ਬਈ ਫਿਰ ਰਾਣੀ ਦਾ ਵਿਰੋਧ ਥਾਂ ਥਾਂ 'ਤੇ ਸਿੱਖ ਕਰਨ।
ਜੀ। ਜੀ।
ਚਲੋ ਉਹ ਗੱਲ ਅੱਗੇ ਵੱਧ ਗਈ। ਜੌਨ ਬਿਲ ਡੈਸ਼ ਸੀਗਾ ਇੱਥੇ ਡਿਪਟੀ ਹਾਈ ਕਮਿਸ਼ਨ ਦਿੱਲੀ।
ਜੀ। ਜੀ।
ਉਹਦਾ ਮੈਨੂੰ ਫੋਨ ਆ ਗਿਆ।
ਜੀ।
ਮੈਨੂੰ ਕਹਿੰਦਾ, ਤੁਸੀਂ ਪਰਸਨਲੀ ਮਿਲ ਸਕਦੇ ਹੋ?
ਹੂੰ।
ਮੈਂ ਕਿਹਾ, ਅਸੀਂ ਆ ਜਾਂਦੇ ਹਾਂ।
ਜੀ।
ਮੈਂ ਨਾਲ ਇੱਥੇ ਆਪਣੇ ਕਰਨਲ ਬਾਲਾ,
ਜਸਮੇਰ ਸਿੰਘ,
ਜਸਮੇਰ ਸਿੰਘ ਬਾਲਾ ਤੇ ਸਰਦਾਰ ਭਰਪੂਰ ਸਿੰਘ, ਦੋਨਾਂ ਨੂੰ ਇਹਨਾਂ ਨੂੰ ਲਿਆ ਨਾਲ।
ਜੀ।
ਤੇ ਉੱਥੇ ਪਰਮਜੀਤ ਸਿੰਘ ਸਰਨਾ ਉਸ ਵੇਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ ਹਾਂਜੀ, ਉਹਨਾਂ ਨੂੰ ਨਾਲ ਲਿਆ, ਅਸੀਂ ਦਫ਼ਤਰ ਚਲੇ ਗਏ।
ਦਿੱਲੀ ਵਾਲੀ ਦੇ। ਜੀ।
ਦਫ਼ਤਰ ਚਲੇ ਗਏ ਤੇ ਉਹਨਾਂ ਦੇ ਹਾਈ ਕਮਿਸ਼ਨ ਚਲੇ ਗਏ ਤੇ ਸਾਰੀ ਗੱਲਬਾਤ ਹੋਈ। ਤੇ ਉਹ ਗੱਲਬਾਤ ਕਰਦਿਆਂ ਉਹਨਾਂ ਨੇ ਸਾਰਾ ਸਾਨੂੰ ਦੱਸਿਆ ਵੀ ਇੰਨੇ ਮਿੰਟ ਰਹਿਣਾ, ਇੰਨੇ ਆਹ ਕਰਨਾ, ਵੀ ਤੁਸੀਂ ਕੀ ਕਰੋਗੇ, ਸਾਰਾ ਕੁਛ ਸ਼ਡਿਊਲ ਦੱਸਤਾ।
ਹੂੰ।
ਤੇ ਉਹਨਾਂ ਨੂੰ ਇਹ ਵੀ ਦੱਸਤਾ ਵੀ ਏਅਰਪੋਰਟ ਤੋਂ ਅਸੀਂ ਕਿੱਦਾਂ ਕਿੱਦਾਂ ਮੈਨੇਜ ਕਰਕੇ ਕਿਵੇਂ ਕਿਵੇਂ ਇਵੈਂਟ ਹੋਏਗੀ, ਸਾਰਾ ਕੁਝ ਮੈਨੇਜ ਕਰਕੇ ਗਏ ਸੀ।
ਉਹਨਾਂ ਨੇ ਪ੍ਰੋਪਰ ਸਕੇਜੂਲ ਤੁਹਾਨੂੰ ਦੱਸਦੇ ਆ।
ਉਹਨਾਂ ਨੂੰ ਸਾਰਾ ਮੈਂ ਦੱਸਤਾ। ਉਹਦੇ 'ਚ ਇੱਕ ਮੁੰਡਾ ਸਾਡੇ ਲੋਕਲ ਪਰਿਵਾਰ ਦਾ ਇੱਕ ਸੰਬੰਧਿਤ ਸੀ, ਮੈਂ ਤਾਂ ਉਹਨੂੰ ਪਹਿਲਾਂ ਗੋਰਾ ਹੀ ਸਮਝਦਾ ਸੀ।
ਜੀ।
ਉਹ ਜਦੋਂ ਮੇਰਾ ਐਡਰੈਸ ਲਿਖਣ ਲੱਗੇ, ਕਿਉਂਕਿ ਗਰੁੱਪ ਲੀਡਰ ਮੈਂ ਸੀ, ਜਦੋਂ ਮੈਂ ਬੰਗਾ ਲਿਖਿਆ ਨਾਲ, ਤੇ ਉਹ ਮੈਨੂੰ ਪਾਸੇ ਕਰਕੇ ਕਹਿੰਦਾ, "Are you from Banga?"
ਜੀ। ਹੂੰ।
ਮੈਂ ਕਿਹਾ, ਹਾਂ। ਕਹਿੰਦਾ, "Myself also from Banga."
ਅੱਛਾ ਜੀ।
ਮੈਂ ਕਿਹਾ, ਤੂੰ ਕਿਹਨਾਂ ਚੋਂ ਆ?
ਹਾਂ।
ਕਹਿੰਦਾ, ਮੈਂ ਤਿਵਾੜੀ ਫੈਮਿਲੀ ਸੀ, ਉਹਨਾਂ ਚੋਂ ਅਸੀਮ ਤਿਵਾੜੀ ਨਾਂ ਸੀ ਉਹਦਾ ਮੁੰਡੇ ਦਾ।
ਜੀ।
ਮੈਂ ਕਿਹਾ, ਕਾਕਾ, ਵੀ ਸਾਡੀ ਪਿੱਠ ਨਾ ਲੱਗਣ ਦੇਈਂ ਹੁਣ।
ਹੂੰ।
ਕਹਿੰਦਾ, ਜੀ ਆਲ ਪੋਜ਼ੀਟਿਵ ਹੈ ਸਾਰਾ ਕੁਝ, ਤੁਸੀਂ ਅੱਗੇ ਵਧੋ।
ਹੂੰ। ਜੀ।
ਮੈਂ ਕਿਹਾ, ਠੀਕ ਹੈ। ਚਲੋ, ਉਹ ਜਿਹੜੀ ਪ੍ਰਧਾਨ ਮੰਤਰੀ ਦੇ ਬਿਆਨ ਵਾਲੀ ਗੱਲ ਸੀ, ਉਹ ਥੋੜ੍ਹੀ ਜਿਹੀ ਡਿਫਿਊਜ਼ ਹੋ ਗਈ, ਸ਼ਾਂਤ ਹੋ ਗਈ।
ਬਿਲਕੁਲ।
ਤੇ ਫਿਰ ਇੱਕ ਦਿਨ ਪ੍ਰੈਸ ਵਾਲਿਆਂ ਨੇ ਮੈਨੂੰ ਫੇਰ ਰੋਕ ਲਿਆ।
ਹੂੰ।
ਉਹ ਮੈਨੂੰ ਕਹਿੰਦੇ ਵੀ ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਵੀ ਰਾਣੀ ਜ਼ਰੂਰ ਆਵੇ?
ਜੀ।
ਮੈਂ ਕਿਹਾ ਵੀ ਦੇਖੋ, ਗੱਲ ਇਹ ਆ ਵੀ ਰਾਣੀ ਇਕੱਲੀ ਰਾਣੀ ਨਹੀਂ ਹੈ, ਰਾਣੀ ਚਰਚ ਆਫ ਇੰਗਲੈਂਡ the we head ਆ।
ਹੂੰ। ਬਿਲਕੁਲ ਜੀ।
ਇੱਕ ਧਾਰਮਿਕ ਮੁਖੀ ਦੂਜੇ ਧਾਰਮਿਕ ਸਥਾਨ ਤੇ ਆ ਕੇ ਦੇਖਣਾ ਚਾਹੁੰਦਾ ਤੇ ਅਸੀਂ ਉਹਨੂੰ ਮਨ੍ਹਾ ਥੋੜ੍ਹੀ ਕਰ ਸਕਦੇ, ਅਸੀਂ ਤਾਂ ਉਹਦੇ ਲਈ ਪ੍ਰਬੰਧ ਕਰ ਸਕਦੇ।
ਹੂੰ। ਜੀ। ਬਿਲਕੁਲ।
ਤੇ ਅਸੀਂ ਪ੍ਰਬੰਧ ਕਰ ਦਿੱਤਾ ਉਹਦੇ ਲਈ।
ਹੂੰ।
ਚਲੋ, ਉਹਦੇ ਵਿੱਚ ਖਾਸ ਗੱਲ ਇਹ ਸੀਗੀ, ਉਹ ਬੜਾ ਚੈਲੰਜਿੰਗ ਟਾਸਕ ਸੀ, ਕਿਉਂਕਿ ਜਿਨ੍ਹਾਂ ਨੇ ਮੇਰੀ ਮਦਦ ਕਰਨੀ ਸੀ ਉਹਨਾਂ ਨੇ ਤਾਂ ਪਹਿਲਾਂ ਕਹਿ ਦਿੱਤਾ ਸੀ ਵੀ ਉਹ ਜਲ੍ਹਿਆਂ ਵਾਲੇ ਬਾਗ ਦੀ ਮਾਫੀ ਮੰਗ ਕੇ ਆਵੇ।
ਜੀ। ਹੂੰ।
ਚਲੋ, ਮੈਂ ਵੀ ਵਾਹਿਗੁਰੂ 'ਤੇ ਭਰੋਸਾ ਰੱਖਿਆ, ਮੈਂ ਕਿਹਾ ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰਨਗੇ।
ਜੀ।
ਉਸ ਵੇਲੇ ਬਾਰਡਰ ਰੇਂਜ ਦੇ DIG Birdi ਸਾਹਿਬ ਸੀਗੇ, ਉਹਨਾਂ ਨਾਲ ਮੇਰਾ ਪ੍ਰੇਮ ਸੀ।
ਬਿਰਦੀ ਸਾਹਿਬ। ਜੀ।
ਸਾਰੀ ਪੁਲਿਸ ਦੇ 6 ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਉਹਨਾਂ ਨੇ ਡਿਪਲੋਏ ਕਰਨੀ ਸੀ, ਉਹ ਉਹਨਾਂ ਦੀ ਅਗਵਾਈ ਥੱਲੇ ਹੀ ਚੱਲਦੀ ਸੀ, ਜਿਹਦੇ ਵਿੱਚ ਤਰਨਤਾਰਨ ਦਾ SSP, Amritsar ਦਾ SSP, Gurdaspur ਦਾ SSP, ਇਹ 5-6 ਜ਼ਿਲ੍ਹੇ ਸੀ।
ਜੀ। ਜੀ। ਜੀ।
ਅਤੇ ਉਹ ਮੈਨੂੰ ਕਹਿਣ ਲੱਗੇ ਵੀ ਬੜਾ ਚੈਲੰਜਿੰਗ ਕੰਮ ਹੈ, ਵੀ ਤੁਸੀਂ ਇੱਕ ਵਾਰੀ ਸਾਰੀ ਮੀਟਿੰਗ ਕਰੋ ਸਾਡੇ ਨਾਲ ਬੈਠ ਕੇ ਅਤੇ ਆਪਾਂ ਇਹਨੂੰ ਡਿਸਕਸ ਕਰੀਏ ਸਾਰਾ।
ਜੀ।
ਚਲੋ, ਗੱਲਾਂ ਕਰਦਿਆਂ ਕਰਦਿਆਂ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਇੱਕ ਰਾਏ ਹੈ ਵੀ ਪਰਿਕਰਮਾ ਦੇ ਵਿੱਚ ਕਿਸੇ ਵੀ ਵੱਡੇ ਲੀਡਰ ਦਾ ਜਿਹੜਾ ਗਨਮੈਨ ਨਹੀਂ ਜਾਊਗਾ।
ਜੀ। ਅੱਛਾ।
ਉਹ ਈਵਨ ਕਿ
ਬੇਸ਼ੱਕ ਬਾਦਲ ਸਾਹਿਬ ਹੋਣ, ਬੇਸ਼ੱਕ ਟੌਹੜਾ ਸਾਹਿਬ ਹੋਣ, ਬਰਨਾਲਾ ਸਾਹਿਬ ਵੀ ਉਸ ਵੇਲੇ ਸੀਗੇ, ਵੀ ਕਿਸੇ ਦਾ ਗਨਮੈਨ ਨਹੀਂ ਅੰਦਰ ਜਾਊਗਾ, ਸਿਰਫ ਕੁਈਨ ਦੀ ਸਿਕਿਉਰਿਟੀ ਜਿਹੜੀ ਸਿਵਲ ਵਰਦੀਆਂ 'ਚ ਹੋਏਗੀ।
ਅੱਛਾ ਜੀ। ਇਹ ਬਹੁਤ ਵੱਡਾ ਡੇਅਰਿੰਗ ਸਟੈਪ ਸੀ ਜੀ ਤੁਹਾਡਾ।
ਮੈਂ ਹੁਣ ਚਲੋ ਮੇਰੀ ਗੱਲ ਹੁਣ ਮੰਨ ਲਈ।
ਜੀ।
ਫਿਰ ਦੂਜੀ ਗੱਲ ਹੋਈ, ਮੈਂ ਕਿਹਾ ਜੀ ਵੀ ਕੋਈ ਕੈਮਰੇ ਵਾਲਾ ਪਰਿਕਰਮਾ ਦੇ ਵਿੱਚ ਨਹੀਂ ਘੁੰਮੂਗਾ, ਉਹਨਾਂ ਲਈ ਅਸੀਂ ਪ੍ਰਬੰਧ ਕਰਾਂਗੇ, ਅਸੀਂ ਬਰਾਂਡਿਆਂ ਦੇ ਉੱਤੇ ਉਹਨਾਂ ਦੇ ਕੈਮਰੇ ਲਵਾਵਾਂਗੇ।
ਜੀ।
ਉਹ ਬਰਾਂਡਿਆਂ 'ਤੇ ਲਾ ਦਿੱਤੇ।
ਬਿਲਕੁਲ।
ਦੋ ਟੀਮਾਂ ਅਸੀਂ ਬਣਾਈਆਂ ਸੀ, ਮੈਂ ਅਤੇ ਸਰਦਾਰ ਸੁਰਜੀਤ ਸਿੰਘ ਬਰਨਾਲਾ, ਅਸੀਂ ਡਿਊਕ ਨੂੰ ਅਸਿਸਟ ਕਰ ਰਹੇ ਸੀ।
ਜੀ। ਜੀ।
ਦੂਜੀ ਟੀਮ ਦੇ ਵਿੱਚ ਟੌਹੜਾ ਸਾਹਿਬ, ਬਾਦਲ ਸਾਹਿਬ ਅਤੇ ਮਨਜੀਤ ਸਿੰਘ ਕਲਕੱਤਾ ਸੀ, ਜਿਹੜੇ ਕੁਈਨ ਨੂੰ ਅਸਿਸਟ ਕਰ ਰਹੇ ਸੀ।
ਜੀ।
ਮੈਂ ਕਿਉਂਕਿ ਪਹਿਲਾਂ ਉਹਨਾਂ ਨਾਲ ਮੀਟਿੰਗਾਂ ਕਰਦਾ ਰਿਹਾ ਸੀ, ਮੈਨੂੰ ਦੋਨੇ ਪਾਸੇ ਹੋਣਾ ਪੈਂਦਾ ਸੀ, ਉਹਨਾਂ ਦਾ ਸਟਾਫ ਸਾਰਾ ਮੈਨੂੰ ਜਾਣਦਾ ਸੀ।
ਜੀ। ਜੀ।
ਚਲੋ ਉਹ ਬੜਾ ਸਕਸੈਸਫੁਲ ਹੋਇਆ, ਟ੍ਰਿਪ ਹੋਇਆ।
ਜੀ।
ਦਰਬਾਰ ਸਾਹਿਬ ਦੀਆਂ ਜਿਹੜੀਆਂ ਫੋਟੋਆਂ ਸਾਰੀ ਦੁਨੀਆ ਦੇ ਵਿੱਚ ਘੁੰਮੀਆਂ।
ਇਹ ਬਹੁਤ ਵੱਡਾ ਇਵੈਂਟ ਸੀ ਤੇ ਮਤਲਬ ਕਿ ਮਿਲੀਟੈਂਸੀ ਤੋਂ ਬਾਅਦ ਜਿਸ ਜਿਸ ਤਰ੍ਹਾਂ ਦਾ ਸਿੱਖਾਂ ਨੂੰ ਦਿਖਾਇਆ ਗਿਆ ਤਾਂ ਇਹ ਬਹੁਤ ਵੱਡਾ ਸਟੈਪ ਸੀ ਉਹਨਾਂ ਵਾਸਤੇ।
ਹਾਂਜੀ, ਰਾਣੀ ਨੂੰ ਦਰਬਾਰ ਸਾਹਿਬ 'ਚ ਘੁੰਮਦਿਆਂ ਫਿਰਦਿਆਂ ਦੇਖ ਕੇ ਦੁਨੀਆ ਦੇ ਕੋਨੇ-ਕੋਨੇ 'ਚ ਬੈਠਾ ਸਿੱਖ ਖੁਸ਼ ਹੋਇਆ।
ਜੀ।
ਰਾਣੀ ਦੀ ਸਟੇਟਮੈਂਟਾਂ ਜਿਹੜੀਆਂ ਰਿਕਾਰਡ ਹੋਈਆਂ, ਜਿਹਦੇ ਵਿੱਚ ਉਹਨੇ ਕਿਹਾ ਵੀ ਇਸ ਤੋਂ ਵੱਡੀ ਸ਼ਾਂਤੀ ਦਾ ਘਰ ਮੈਂ ਦੇਖਿਆ ਹੀ ਨਹੀਂ, ਅਤੇ ਮੈਂ ਜਿੰਨੀ ਸੈਟਿਸਫਾਈ ਇੱਥੇ ਆ ਕੇ ਹੋਈ ਹਾਂ ਅਤੇ ਮੈਨੂੰ ਜਿੰਨਾ ਆਦਰ ਮਾਣ ਮਿਲਿਆ, ਇਹ ਕੌਮ ਨੇ ਮੇਰਾ ਇੰਨਾ ਸਤਿਕਾਰ ਕੀਤਾ, ਬਹੁਤ ਪੋਜ਼ੀਟਿਵ ਗੱਲਾਂ ਸੀ।
ਜੀ। ਅੱਛਾ।
ਅੱਛਾ, ਮੈਂ ਪਹਿਲਾ ਸਿੱਖ ਸੀ ਜਿਹਦੀ ਫੋਟੋ ਗਾਰਡੀਅਨ ਪੇਪਰ ਦੇ ਵਿੱਚ ਕੁਈਨ ਦੇ ਨਾਲ ਪਹਿਲੇ ਸਫੇ ਦੇ ਉੱਤੇ ਛਪੀ ਸੀ।
ਇਹ ਬਹੁਤ ਵੱਡੀ ਗੱਲ ਸੀ ਜੀ।
ਅੱਛਾ, ਉਹ ਅਸੀਂ ਜਿਹੜਾ ਧੋਣਾ ਧੋਣਾ ਚਾਹੁੰਦੇ ਸੀ ਨਾ ਬਈ ਸਿੱਖ ਮਿਲੀਟੈਂਟ ਹੈ, ਇੱਥੇ ਦਰਬਾਰ ਸਾਹਿਬ 'ਚ ਆਹ ਪਿਆ, ਉਹ ਪਿਆ, ਉਹਦੀ ਸ਼ੁਰੂਆਤ ਸੀ।
ਜੀ। ਉਹ ਸ਼ੁਰੂਆਤ ਸੀ। ਅੱਛਾ ਪੌਰ ਸਾਹਿਬ, ਇੱਕ ਉੱਥੇ ਸ਼ਾਇਦ ਬੱਚੇ ਵੀ ਸੀ, ਅੰਗਰੇਜ਼ ਬੱਚੇ ਜਿਹੜੇ ਗੁਰਸਿੱਖ ਸੀ, ਉਹ ਕੀ?
ਹਾਂ, ਉਹ ਮੀਰੀ ਪੀਰੀ ਅਕੈਡਮੀ ਦੇ ਬੱਚੇ ਸੀ, ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠੇ ਸੀ।
ਜੀ। ਜੀ।
ਰਾਣੀ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਪਹਿਲਾਂ ਸਾਨੂੰ ਪੁੱਛਿਆ ਵੀ ਇਹ ਕੌਣ ਹੈ।
ਜੀ।
ਅਸੀਂ ਕਿਹਾ ਜੀ ਵੀ they are Sikhs by choice ਅਤੇ ਇਹ they are not born Sikhs.
ਹੂੰ।
ਉਹਨੇ ਇੱਕ ਬੱਚੀ ਨੂੰ ਪੁੱਛਿਆ ਵੀ ਤੁਸੀਂ ਬਾਈ ਬਰਥ ਤਾਂ ਸਿੱਖ ਨਹੀਂ ਹੈ, why got you converted into Sikhism?
ਜੀ। ਹੂੰ।
ਉਹ ਬੱਚੀ ਦਾ ਜਵਾਬ ਸੀ ਵੀ ਮੇਰੇ ਪੇਰੈਂਟਸ ਕਹਿੰਦੇ ਆ ਬਈ ਜਿਹੜਾ ਸਿੱਖਇਜ਼ਮ ਹੈ ਦੁਨੀਆ ਦਾ ਸਭ ਤੋਂ ਸੈਕੂਲਰ ਰਿਲੀਜਨ ਹੈ, ਇਹਦੇ 'ਚ ਕੋਈ ਕਾਸਟ ਕਲਰ ਕਰੀਡ ਨਹੀਂ ਹੈ, ਅਸੀਂ ਇਸ ਕਰਕੇ ਇਹਨੂੰ ਜੁਆਇਨ ਕੀਤਾ।
ਜੀ। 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 ਇਹ ਮਤਲਬ ਕਿ ਇੱਕ ਐਡੀ ਵੱਡੀ ਸਟੇਟਮੈਂਟ ਸੀ ਜਿਹੜੀ ਸਿੱਖਾਂ ਵਾਸਤੇ ਬਹੁਤ ਪ੍ਰਾਊਡ ਸੀ।
ਮੈਂ ਤਾਂ ਬਹੁਤ ਵੱਡੀ ਸਮਝਦਾ ਸੀ ਇਹਨੂੰ।
ਹਾਂਜੀ।
ਅੱਛਾ, ਉਹਦੇ 'ਚ ਫਿਰ ਕੁਛ ਗਲਤੀਆਂ ਸਮਝਦਾ ਮੈਂ, ਮੇਰੇ ਤੋਂ ਵੀ ਸਮਝਿਆ ਹੋਈਆਂ, ਕਿਉਂਕਿ ਅਸੀਂ ਰਾਣੀ ਦੇ ਲਈ ਜੋ ਉਹਨਾਂ ਨੂੰ ਭੇਟ ਕਰਨਾ ਸੀ ਉਹ ਸਾਰਾ ਸਮਾਨ ਬਹੁਤ ਕੀਮਤੀ ਬਣਾਇਆ ਸੀ।
ਜੀ। ਜੀ।
ਵਿਲਕਿਨਸਨ ਕੰਪਨੀ ਆ ਕਿਰਪਾਨਾਂ ਦੀ ਇੱਕ ਉੱਥੇ ਇੰਗਲੈਂਡ ਦੇ ਵਿੱਚ, ਉੱਥੋਂ ਜਿਹੜੀਆਂ ਉਹਨਾਂ ਨੂੰ ਕਿਰਪਾਨਾਂ ਭੇਟ ਕੀਤੀ, ਉਹ ਬਣਾਈਆਂ ਗਈਆਂ ਸੀ।
ਜੀ।
ਬਾਹਰ ਜਿੱਥੇ ਇਨਫੋਰਮੇਸ਼ਨ ਆਫਿਸ ਦੇ ਕੋਲ ਅਸੀਂ ਉਹਨਾਂ ਦਾ ਸਨਮਾਨ ਸਮਾਰੋਹ ਕਰਨ ਦੇ ਲਈ ਥਾਂ ਨਿਯਤ ਕੀਤਾ ਸੀ।
ਜੀ।
ਤੇ ਸਟੇਜ ਦੇ ਉੱਤੇ ਚੜ੍ਹਨ ਦੀ ਆਗਿਆ ਸਿਰਫ ਮੈਨੂੰ, ਬਾਦਲ ਸਾਹਿਬ ਤੇ ਟੌਹੜਾ ਸਾਹਿਬ ਨੂੰ ਸੀ। ਹੋਰ ਕਿਸੇ ਬੰਦੇ ਨੂੰ ਚੜ੍ਹਨ ਦੀ ਆਗਿਆ ਨਹੀਂ ਸੀ ਜਾਂ ਉਹਨਾਂ ਦਾ ਸਟਾਫ ਸੀ।
ਜਾਂ ਉਹਨਾਂ ਦਾ ਸਟਾਫ ਸੀ।
ਤੇ ਜਿਹੜਾ ਸੀਟਿੰਗ ਅਰੇਂਜਮੈਂਟ ਮੈਂ ਬਣਾਇਆ, ਉਹ ਮੈਂ ਤਾਂ ਆਪਣੇ ਹਿਸਾਬ ਨਾਲ ਬਣਾਇਆ ਵੀ ਸ਼੍ਰੋਮਣੀ ਕਮੇਟੀ ਦਾ ਫੰਕਸ਼ਨ ਹੈ। ਐਗਜ਼ੈਕਟਿਵ ਦੇ ਮੈਂਬਰ ਸਭ ਤੋਂ ਮੋਹਰੇ ਬੈਠੇ ਸੀ, ਉਹਨਾਂ ਦੇ ਪਿੱਛੇ ਜਨਰਲ ਮੈਂਬਰ ਬੈਠੇ ਸੀ, ਉਹਦੇ ਪਿੱਛੇ ਮੰਤਰੀ ਸੀ ਤੇ ਮੰਤਰੀਆਂ ਦੇ ਪਿੱਛੇ ਐਮਐਲਏ ਸੀ। ਉਹਦੇ ਤੇ ਵੀ ਕਈਆਂ ਬੰਦਿਆਂ ਨੇ ਇਤਰਾਜ਼ ਕੀਤਾ ਵੀ ਤੁਸੀਂ ਮੰਤਰੀਆਂ ਨੂੰ ਤੀਜੇ ਥਾਂ ਬਿਠਾ ਦਿੱਤਾ। ਮੈਂ ਕਿਹਾ ਜੀ, ਇਹ ਫੰਕਸ਼ਨ ਐਸਜੀਪੀਸੀ ਦਾ ਤੇ ਸੈਕਟਰੀਏਟ 'ਚ ਸਾਨੂੰ ਨਹੀਂ ਤੁਸੀਂ ਮੋਹਰੇ ਬਹਿਣ ਦਿੰਦੇ, ਇੱਥੇ ਤੁਸੀਂ ਪਿੱਛੇ ਬੈਠੋ, ਤੁਸੀਂ ਵੀ ਦੇਖੋ।
ਜਦੋਂ ਪ੍ਰਬੰਧ ਸ਼੍ਰੋਮਣੀ ਕਮੇਟੀ ਦਾ ਹੈ। ਅੱਛਾ ਜੀ।
ਤੇ ਚਲੋ ਖੈਰ, ਬਾਬੇ ਦੀ ਕਿਰਪਾ ਇਹ ਹੋਈ, ਉਹ ਬਹੁਤ ਅੱਛਾ, ਬੜਾ ਵਧੀਆ ਪ੍ਰੋਗਰਾਮ ਨਿਭਿਆ।
ਇਹ